ਗਗਨ, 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 ਗਗਨ ਕਿੱਥੇ ਜੀ?
ਗਗਨ ਤਾਂ ਹੈ ਹੈ ਨੀ ਗੀ, ਉਹ ਤਾਂ ਗਈ।
ਤੇ ਤੁਸੀਂ ਕੌਣ ਹੋ?
ਬਹਿ ਜਾ ਤੁਸੀਂ।
ਹਾਂ, ਵੈਸੇ ਤੁਸੀਂ ਕੌਣ ਹੋ?
ਮੈਂ ਮੈਂ ਰੀਤ ਹਾਂ।
ਅੱਛਾ।
ਤੁਸੀਂ ਕਿੱਥੋਂ ਆਏ ਹੋਗੇ?
ਮੈਂ ਰਾਮਪੁਰੇ ਤੋਂ ਹਾਂ।
ਰਾਮਪੁਰੇ ਤੋਂ?
ਹਾਂਜੀ।
ਅੱਛਾ ਜੀ।
ਹਾਂ, ਤੇ ਮੈਂ ਤਾਂ ਗਗਨ ਨੂੰ ਮਿਲਣ ਆਈ ਸੀ।
ਅ, ਗਗਨ ਤਾਂ ਉਹਦੇ ਨਾ ਪੇਪਰ ਹੋਣੇ ਆਗੇ ਕੋਈ, ਉਹ ਥੋੜੇ ਜਿਹੇ ਦਿਨ ਹੀ ਰਹਿ ਕੇ ਗਈ ਆ ਤੇ ਉਹ ਚਲੀ ਗਈ, ਅੱਜ ਇੱਕ ਮਹੀਨੇ ਬਾਅਦ ਆਊਗੀ।
ਠੀਕ ਆ।
ਨਾ, ਇੱਕ ਆ ਨਾ ਨਾ ਮੇਰੇ ਨਾਲ ਵੀ ਪੜ੍ਹਦੀ ਹੁੰਦੀ ਸੀ ਰਾਮਪੁਰੇ ਦੀ ਕੁੜੀ, ਅਮਨ।
ਅਮਨ? ਕਿਹੜੀ ਅਮਨ?
ਹਾਂ, ਉਹ ਉਹਦੀ ਬੰਤ ਦੀ ਕੁੜੀ ਸੀ, ਉਹਦੇ ਡੈਡੀ ਨਾਲ ਬੰਤ ਸੀ।
ਬੰਤ ਤਾਂ ਮੇਰੇ ਡੈਡੀ ਦਾ ਨਾਮ ਹੈ, ਨਾਲੇ ਅਮਨ ਮੇਰੀ ਵੱਡੀ ਭੈਣ ਆ। ਤੁਹਾਡਾ ਨਾਮ ਕੀ ਆ?
ਮੇਰਾ ਨਾਮ ਰੀਤ ਆ।
ਅੱਛਾ, ਤਾਂ ਤੁਸੀਂ ਰੀਤ ਹੋਵੋਗੇ।
ਹਾਂ।
ਮੇਰੀ ਭੈਣ ਦੱਸਦੀ ਹੁੰਦੀ ਸੀ ਤੁਹਾਡੇ ਬਾਰੇ।
ਅੱਛਾ ਅੱਛਾ, ਤੂੰ ਉਹਦੀ ਭੈਣ ਆ?
ਹਾਂ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਕਿਵੇਂ ਆ ਉਹ?
ਵਧੀਆ। ਇੱਕ ਗੱਲ ਪੁੱਛਾਂ?
ਹਾਂ।
ਤੁਸੀਂ ਐਂ ਜੇ ਕਾਹਤੋਂ ਕਰਦੇ ਹੋ?
ਨਹੀਂ ਨਹੀਂ, ਉਹ ਤਾਂ ਉਹੀ ਹੈ ਨਾ, ਮੈਨੂੰ ਆਦਤ ਜੀ ਪਈ ਹੋਈ ਆ ਗਈ।
ਨਹੀਂ, ਜੇ ਕੋਈ ਗੱਲ ਆ ਤੁਸੀਂ ਮੈਨੂੰ ਦੱਸ ਦਿਓ, ਕੋਈ ਨਹੀਂ।
ਨਹੀਂ, ਗੱਲ ਤਾਂ ਨਹੀਂ ਕੋਈ ਹੈਗੀ।
ਨਹੀਂ, ਫਿਰ ਵੀ ਕੋਈ ਨਹੀਂ, ਮੈਨੂੰ ਦੱਸ ਦਿਓ। ਕੁੜੀਆਂ ਕੁੜੀਆਂ ਤਾਂ ਇੱਕ ਦੂਜੇ ਨੂੰ ਗੱਲ ਦੱਸ ਹੀ ਦਿੰਦੀਆਂ ਨੇ।
ਆਹਾ, ਤੇਰੀ ਬਾਂਹ ਤੇ ਨਿਸ਼ਾਨ ਕਾਹਤੋਂ ਪਏ ਹੋਏ ਨੇ ਮੇਰੇ ਵਾਂਗੂ? ਆਹ ਤੇ ਮੇਰੇ ਵੀ ਉਵੇਂ ਹੀ ਨੇਗੇ।
ਨਹੀਂ, ਪਹਿਲਾਂ ਮੈਨੂੰ ਤੂੰ ਦੱਸ, ਤੂੰ ਐਂ ਕਾਹਤੋਂ ਕਰਦੀ ਰਹਿੰਦੀ ਆ? ਤੈਨੂੰ ਤੋੜ ਤੋੜ ਲੱਗੀ ਆ?
ਤੈਨੂੰ ਕਿਵੇਂ ਪਤਾ?
ਦੇਖ, ਤੂੰ ਵੀ ਇੱਕ ਕੁੜੀ ਆ ਨਾ ਯਾਰ, ਚਿੱਟਾ ਤਾਂ ਮੈਂ ਵੀ ਲਾਉਂਦੀ ਆ।
ਹੈਂ?
ਹਾਂ।
ਸੱਚੀ ਸਹੁੰ ਖਾ।
ਸੱਚੀ ਕਹਿੰਦੀ ਆ, ਪਰ ਨਾ ਮੇਰਾ ਕਿਸੇ ਨੂੰ ਪਤਾ ਨਹੀਂ ਹੈਗਾ।
ਅੱਛਾ, ਤੇ ਤੂੰ ਮਾਲ ਕਿੱਥੋਂ ਲੈਣੀ ਹੁੰਨੀ ਆ?
ਸਾਡੇ ਤਾਂ ਗੁਆਂਢ 'ਚ ਹੀ ਮਿਲਦਾ, ਪਿੱਛੇ ਆ ਦੁਕਾਨ ਜੀ ਉਹਨਾਂ ਦੀ, ਉੱਥੇ ਲੈਂਦੇ ਅਸੀਂ ਤਾਂ।
ਮੈਨੂੰ ਤਾਂ ਨਾ ਬਹੁਤ ਔਖਾ ਹੋਇਆ ਪਿਆ, ਤੈਨੂੰ ਪਤਾ ਗਗਨ ਦਾ ਭਾਈ ਪੁਲਿਸ ਚ ਆਗਾ।
ਤੂੰ ਬਾਈ ਬਣ ਕੇ ਉਹਨੂੰ ਨਾ ਦੱਸ ਦੀ।
ਏ ਨਹੀਂ ਨਹੀਂ ਯਾਰ, ਨਹੀਂ, ਮੈਂ ਨਹੀਂ ਦੱਸਦੀ ਹੈਗੀ। ਮੈਂ ਤਾਂ ਬਹੁਤ ਔਖਾ ਕਿਸੇ ਤੋਂ ਮਾੜਾ ਜਿਹਾ ਮਿੰਨਤਾਂ ਕਰਕੇ ਇੱਕ ਵਾਰੀ ਲਾਉਣ ਜੋਗਾ, ਹੁਣ ਮੈਂ ਉਹ ਲਾ ਲਿਆ। ਹੁਣ ਮਾੜਾ ਜਿਹਾ ਸਰੀਰ ਜਿਹਾ ਐ ਹੋ ਗਿਆ ਵੀ ਕਹਿਣੇ 'ਚ ਹੈਗਾ।
ਵੈਸੇ ਉਹ ਵੀਰੇ ਨੂੰ ਪਤਾ ਨਹੀਂ ਹੈਗਾ ਵੀ?
ਨਹੀਂ, ਉਹਨਾਂ ਨੂੰ ਪਤਾ ਗਾ ਵੀ ਮੈਂ ਚਿੱਟਾ ਲਾਉਣੀ ਆ।
ਮੇਰੇ ਬਾਰੇ ਨਾ ਦੱਸ ਦੀ।
ਨਹੀਂ ਨਹੀਂ, ਉਹਨਾਂ ਨੂੰ, ਉਹ ਬਹੁਤ ਚੰਗੇ ਇਨਸਾਨ ਨੇ, ਉਹਨਾਂ ਨੂੰ ਐ ਪਤਾ ਸੀ ਵੀ ਮੈਂ ਚਿੱਟਾ ਲਾਉਂਦੀ ਸੀਗੀ, ਉਹ ਨਾ ਮੈਨੂੰ ਦਵਾਈ ਦੇ ਰਹੇ ਆ। ਪਰ ਮੈਂ ਕੀ ਕਰਾਂ, ਤੈਨੂੰ ਵੀ ਪਤਾ ਇਹਦੀ ਤੋੜ ਬਾਹਲੀ ਭੈੜੀ ਆ ਗਈ, ਨਹੀਂ ਛੱਡ ਹੁੰਦਾ ਹੈਗਾ।
ਹਾਂ, ਕੋਈ ਨਹੀਂ, ਐਂ ਕਰ, ਆਪਾਂ ਰਲ ਕੇ ਲਾਇਆ ਕਰਾਂਗੇ ਹੁਣ।
ਇਹਨੇ ਤੂੰ ਲੈ ਕੇ ਆਇਆ ਕਰੇਂਗੀ?
ਹਾਂ।
ਪੱਕੀ ਗੱਲ ਆ?
ਹਾਂ, ਪਰ ਪੈਸੇ ਕਿੱਥੋਂ ਲਿਆ ਕਰਾਂਗੇ?
ਪੈਸੇ ਦੇਖ, ਪੈਸੇ ਤਾਂ ਅੱਧੋ ਅੱਧ ਕਰਨਾ ਪਊਗਾ। ਹੁਣ ਮੈਂ ਇੰਨਾ ਕਿੰਨਾ ਕੁ ਲਵਾਈ ਜਾਊਂਗੀ, ਮੇਰੇ ਤਾਂ ਆਪਦਾ ਕੋਟਾ ਮਸਾਂ ਪੂਰਾ ਹੁੰਦਾ।
ਚੱਲ ਕੋਈ ਨਾ ਨਾ ਐ ਐ ਕਰਦੇ ਆ।
ਆਹਾ ਆਹ ਸੋਨੇ ਦੀ ਆ?
ਆ ਆ ਚਾਂਦੀ ਦੀ ਆ, ਆਹ ਸੋਨੇ ਦੀ ਆ।
ਚਾਂਦੀ ਵਾਲੀ ਤਾਂ ਬਾਅਦ ਚੋਂ ਵੇਚਾਂਗੇ, ਸੋਨੇ ਵਾਲੀ ਦੇ ਦੇ।
ਹਮ ਆਹ ਤਾਂ ਤੇਰੇ ਟੌਪਸ ਵੀ ਪਾਏ ਹੋਏ ਨੇ, ਤੂੰ ਵੇਚ ਦੇ।
ਇਹ ਤਾਂ ਨਕਲੀ ਨੇ।
ਨਹੀਂ, ਉਹ ਅਸਲੀ ਨਹੀਂ ਦੇਖਾਂ।
ਨਾ, ਨਕਲੀ ਆ, ਨਕਲੀ ਨੇ।
ਇਹ ਹਨੇਰੇ 'ਚ ਵੇਚ ਆਈ। ਆਪਾਂ ਚੋਰਾਂ ਨੂੰ ਤਾਂ ਇੱਕ ਗੱਲ ਵੇਚਣ ਦੀ ਹੁੰਦੀ ਆ ਵੀ ਬਸ ਵੇਚ ਦਈਏ।
ਸਹੀ ਗੱਲ ਹੈ।
ਐਂ ਕਰੀ ਪਰ।
ਵੀਰਾ ਕਿੱਥੇ ਆ?
ਉਹ ਤਾਂ ਗਿਆ ਹੋਇਆਗਾ। ਲੈ ਫੜ, ਦੇਖੀ ਐ ਨਾ ਹੋਵੇ ਵੀ ਤੂੰ ਮੈਨੂੰ ਇੱਕ ਵਾਰੀ ਲਾਉਣ ਜੋਗਾ ਦੇਖ ਕੇ ਲਾਉਣਾ।
ਸਮਾਨ ਲਾਉਣਾ ਨੀ? ਬਸ ਲਫੜਾ।
ਕਦੋਂ ਲੈ ਕੇ ਆਏਂਗੀ?
ਮੈਂ ਦੋ ਕੁ ਘੰਟੇ ਤੱਕ ਆਊਂ।
ਆਵੇਂਗੀ ਪੱਕਾ?
ਹਾਂ, ਉਹ ਆਇਆ ਨਾ ਉੱਧਰ ਰੇੜ ਵਾਲੀ ਪੈ ਜਾਂਦੀ ਆ, ਤਾਂ ਕਰਕੇ ਮੇਰਾ ਤਾਂ ਸਮਾਨ ਪੂਰਾ ਲੱਗਿਆ ਹੋਇਆ ਵਾ।
ਨਾਲੇ ਹੈ ਮੇਰਾ ਵੀ ਲੱਗਿਆ ਹੋਇਆ, ਹੁਣ ਤਾਂ ਮੈਂ ਪੂਰੀ ਨਜ਼ਾਰੇ 'ਚ ਆ, ਹੁਣ ਨਹੀਂ ਕੋਈ ਚੱਕਰ।
ਹੈਂ, ਇੱਕ ਗੱਲ ਹੈ, ਸਮਾਨ ਲਾ ਕੇ ਰੌਣਕ ਲੱਗ ਜਾਂਦੀ ਹੈ ਹਨਾ।
ਉੱਪਰਲੀ ਦੁਨੀਆ 'ਚ ਹੀ ਚਲੇ ਜਾਂਦੇ ਆ।
ਜਹਾਜ਼ਾਂ ਤੇ ਐ ਨਾ ਜਿਵੇਂ ਜਹਾਜ਼ ਤੇ ਹੁੰਦੇ ਆ। ਹਾਂ,
ਲੈਂਡ ਕਰ ਗਿਆ ਜਹਾਜ਼। ਨਾ ਮੇਰੀ ਗੱਲ, ਕੀ ਹੋ ਗਿਆ?
ਮੈਂ ਨਾ ਟਾਈਮ ਹੋ ਗਿਆ ਮੈਨੂੰ ਲਾਈ ਨੂੰ।
ਫਿਰ ਐਂ ਕਰ, ਤੂੰ ਲੈ ਕੇ ਆ, ਹਜੇ ਤਾਂ ਉਹਦਾ ਭਾਈ ਵੀ ਨਹੀਂ ਆਉਂਦਾ ਹੈਗਾ, ਉਹ ਤਾਂ ਉਹਨੂੰ ਚੜਾ ਕੇ ਥਾਣੇ 'ਚ ਜਾਊਗਾ। ਇੰਨੇ ਤੂੰ ਲਿਆ, ਆਪਾਂ ਲਾ ਲਾਂਗੇ ਦੋਨੇ ਜਣੀਆਂ। ਨਾਲੇ ਪੰਨੀ ਲਿਆਈ, ਪੰਨੀ ਖਤਮ ਹੋ ਗਈ।
ਪੰਨੀ ਵਾਲਾ ਮ- ਮੈਂ ਤਾਂ ਦੂਜਾ।
ਟੀਕੇ ਵਾਲਾ ਨਾ ਲਾਇਆ ਕਰ, ਪੰਨੀ ਵਾਲਾ ਲਾਇਆ ਕਰ, ਥੋੜਾ ਜਿਹਾ ਚਿਰ ਵੱਧ ਜਿਉਂ ਲਾਂਗੇ।
ਚੱਲ।
ਟੀਕਾ ਤੇ ਤੂੰ ਲਾ ਲਾ ਕੇ ਨਾੜਾਂ ਬਲੌਕ ਕਰ ਲੇਂਗੀ।
ਚੱਲ ਮੈਂ ਜਾਂਦੀ ਹਾਂ।
ਚੱਲ ਹੁਣ ਧਿਆਨ ਨਾਲ ਲੈ ਕੇ ਆਈ, ਮੈਂ ਤੇਰੇ ਤੇ ਯਕੀਨ ਕੀਤਾ, ਦੇਖ ਲਾ।
ਚੰਗਾ।
ਹਾਂ ਲੈ ਆ ਤਾਂ ਘਰੇ ਬੈਠਿਆਂ ਨੂੰ ਮੌਜ ਲੱਗ ਗਈ। ਵਧੀਆ, ਸੋਨੇ ਦੀ ਸਾਂਪ ਵੇਚ ਕੇ ਤਾਂ ਖਾਸਾ ਸਾਰਾ ਆ ਜਾਊਗਾ, ਕਿੰਨੇ ਦਿਨ ਲੰਘ ਜਾਣਗੇ। ਪਰ ਇਹ ਕੀ ਆ, ਜਦੋਂ ਆ ਗਿਆ ਫਿਰ ਉਨੀ ਵੱਧ ਤੋੜ ਲੱਗਣ ਲੱਗ ਜਾਣੀ ਆ, ਜਿੰਨਾ ਸਮਾਨ ਕੋਲੇ ਹੁੰਦਾ ਗਾ। ਪਰ ਨਹੀਂ ਨਹੀਂ ਰੀਤ, ਜੇ ਪ੍ਰਗਟ ਆ ਗਿਆ ਨਾ, ਜੇ ਉਹਨੂੰ ਪਤਾ ਲੱਗ ਗਿਆ ਵੀ ਤੂੰ ਹੁਣ ਵੀ ਚਿੱਟਾ ਲਾਇਆ, ਤਾਂ ਇਹ ਨਹੀਂ ਪਤਾ ਅੰਦਰ ਕਰ ਦੇਵੇ ਮੈਨੂੰ। ਉਹਨੂੰ ਤਾਂ ਪਤਾ ਨਹੀਂ ਲੱਗਣ ਦੇਣਾ।
ਲੈ ਆਹ ਤਾਂ ਵਧੀਆ ਮੋਟੀ ਜੀ ਆ, ਦਸ ਪੰਦਰਾਂ ਦਿਨਾਂ ਦਾ ਹੱਲ ਤਾਂ ਲੈ ਹੋ ਗਿਆ। ਕਿਤੇ ਇਹ ਸਿੱਧਰੀ ਜੀ ਨਾ ਉਹਦੇ ਭਾਈ ਨੂੰ ਨਾ ਦੱਸ ਦੇ ਗਗਨ ਦੇ ਨੂੰ, ਉਹ ਤਾਂ ਮੈਨੂੰ ਪਹਿਲਾਂ ਹੀ ਦੇਖ ਕੇ ਨਹੀਂ ਜਰਦਾ ਸੀ, ਉਹਨੂੰ ਸ਼ੱਕ ਜਾ ਹੋ ਗਿਆ ਸੀ ਮੇਰੇ ਤੇ। ਚੱਲ ਕੋਈ ਨਹੀਂ, ਜਾ ਕੇ ਹੁਣ ਇਹਨੂੰ ਵੇਚੂ, ਨਾਲੇ ਉਹਨੂੰ ਤਾਂ ਮੈਂ ਇੱਕ ਅੱਧੀ ਵਾਰੀ ਲਵਾਉਂ, ਫਿਰ ਮੇਰਾ ਕੰਮ ਔਖਾ ਵਾਲਾ ਨਾ, ਕੱਪੜੇ ਤੋੜ ਲੱਗੀ ਜਾਂਦੀ ਆ। ਕਿਹੜਾ ਲਾਊ ਪੰਨੀ ਤੇ, ਟੀਕਾ ਹੀ ਗੱਡ ਦਾਂਗੇ, ਨਾੜਾਂ ਵੀ ਨਹੀਂ ਦਿਖੀਆਂ ਸਾਲੇ ਦੇ।
ਮਾਲ ਚਾਹੀਦਾ ਸੀ।
ਪੈਸੇ ਕੱਢ, ਮਾਲ ਵੀ ਮਿਲ ਜੂ।
ਪੈਸੇ ਆ ਲੈ।
ਓਏ ਆਹ ਓਏ ਆਹ ਤਾਂ ਚਾਰ ਪੰਜ ਹਜ਼ਾਰ ਦੀ ਆ ਸ਼ਾਂਪ। ਹਾਂ ਚੱਕ।
ਆ ਕੀ ਆ? ਦੋ ਵਾਰੀਆਂ ਚ ਮੁੱਕ ਜੂਗਾ, ਨਾਲੇ ਆਹ ਚਾਰ ਪੰਜ ਦੀ ਨਹੀਂ ਹੈਗੀ। ਸੋਨਾ ਪਤਾ ਅੱਸੀ ਹਜ਼ਾਰ ਨੂੰ ਹੋਇਆ ਪਿਆ।
ਹੋ ਫਿਰ ਆ ਚੱਕ ਆਪਦੀ ਸ਼ਾਂਪ, ਸੁਨਿਆਰੇ ਕੋਲ ਹੀ ਵੇਚਈ, ਮੇਰੇ ਕੋਲ ਤਾਂ ਫਿਰ ਇਹ ਚਾਰ ਪੰਜ ਹਜ਼ਾਰ ਦੀ ਹੋਈ ਆ। ਫੜਾ ਮੇਰਾ ਮਾਲ, ਫੜਾ ਉਰੇ। ਸੁਨਿਆਰੇ ਕੋਲ ਵੇਚਦੀ, ਮੇਰੇ ਕੋਲ ਕੀ ਕਰਨਾ ਸੀ ਫਿਰ?
ਨਹੀਂ ਯਾਰ,
ਸਾਲੀ ਬਣੀ ਆ ਮਾਲ ਦੀ।
ਬਿੱਲ ਤਾਂ ਹੈ ਨਹੀਂ ਯਾਰ, ਕਾਹਨੂੰ ਐਂ ਕਰਦਾ, ਤੋੜ ਲੱਗੀ ਪਈ ਆ ਤੇ ਫੇਰ।
ਨਾਲੇ ਤੈਨੂੰ ਪਤਾ ਹੈ ਵੀ ਜਿਹੜਾ ਮਾਲ ਮੇਰੇ ਕੋਲ ਮਿਲਦਾ ਤੈਨੂੰ ਕਿਤੋਂ ਨਹੀਂ ਮਿਲਣਾ। ਨਾ ਦੇਖ ਲਾ, ਹੋ ਵੇਚਿਆ ਸੁਨਿਆਰੇ ਕੋਲ ਹੀ ਵੇਚਿਆ, ਵਿਕ ਜੂਗੀ ਅੱਸੀ ਹਜ਼ਾਰ ਦੀ ਤਾਂ ਤੇਰੀ ਇਹ।
ਚੱਲ ਗਾਹਾਂ ਵਾਰੀ ਕਰ ਲਾਂਗੇ। ਕਾਹਨੂੰ ਯਾਰ, ਬਿਲਕੁਲ ਹੈ ਨੀਗਾ।
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀਗਾ।
ਚੱਲ ਅਗਲੀ ਵਾਰ ਨੂੰ ਕਰ ਲਾਂਗੇ ਦੇ ਦੇ।
ਆ ਫੜਾ, ਮਿਲੂ ਤਾਂ ਇੰਨਾ ਕੀ, ਏਦੂ ਵੱਧ ਤਾਂ ਤੈਨੂੰ ਮਿਲਣੋਂ ਰਿਹਾ।
ਤੈਨੂੰ ਪਤਾ ਨਾ ਮੇਰਾ ਔਖਾ ਹੁੰਦਾ।
ਫਿਰ ਹੁਣ ਮੈਂ ਕੀ ਕਰਾਂ ਯਾਰ, ਤੇਰਾ ਔਖਾ ਹੁੰਦਾ, ਛੱਡ ਦੇ ਫਿਰ।
ਗੱਲ ਹੀ ਇਹ ਆ।
ਨਾਲੇ ਮੇਰੀ ਕੰਨ ਖੋਲ ਕੇ ਗੱਲ ਸੁਣ ਲਾ, ਤੈਨੂੰ ਭੋਰਾ ਵੱਧ ਵੀ ਦੇ ਦਿਆ ਕਰੂੰ, ਗਾਹਕ ਵੀ ਲਿਆਇਆ ਕਰ, ਗਾਹਕ ਤਾਂ ਲਿਆਉਂਦੀ ਨਹੀਂ ਤੂੰ।
ਚੱਲ ਗਾਹਾਂ ਨੂੰ ਗਾਹਕ ਲੈ ਕੇ ਆਇਆ ਕਰੂੰਗਾ।
ਹੋ ਕੋਈ ਨਹੀਂ, ਭੋਰਾ ਤੈਨੂੰ ਵੱਧ ਦੇ ਦਿਆ ਕਰੂੰ, ਮੈਨੂੰ ਕਿਹੜਾ ਕੋਈ ਫਰਕ ਪੈਂਦਾ।
ਚੱਲ ਠੀਕ ਆ।
ਜਾ ਵਗ ਜਾ, ਹੁਣ ਦੇਖ ਨਾ ਲਵੇ ਤੈਨੂੰ ਕੋਈ।
ਮਾਲ ਸਿਰੇ ਵਾਲਾ ਨਾ।
ਓਏ ਅੱਗੇ ਵੀ ਮੈਥੋਂ ਹੀ ਲੈ ਕੇ ਜਾਨੀ ਐ, ਕਿਤੋਂ ਹੋਰ ਨਹੀਂ ਲੈ ਕੇ ਆਉਂਦੀ ਤੂੰ। ਅੱਗੇ ਕਦੇ ਮਾੜਾ ਦਿੱਤਾ ਤੈਨੂੰ ਮਾਲ?
ਯਾਰ ਪਹਿਲਾਂ ਜਿਹੜਾ ਸੀ ਉਹ ਵਧੀਆ ਨਹੀਂ ਸੀ, ਪਤਾ ਤੈਨੂੰ।
ਹੋ ਲੈ ਫੜਾ ਯਾਰ, ਤੇਰੇ ਲੱਛਣ ਹੀ ਹੈ ਨਹੀਂ ਲੈਣ ਵਾਲੇ। ਫੜਾ ਉਰੇ।
ਚੱਲ ਚੰਗਾ।
ਜਾ ਵਗ ਜਾ। ਇੱਕ ਤਾਂ ਇਹਨਾਂ ਨੂੰ ਮਾਲ ਦਿਓ ਲਿਆ ਕੇ, ਉੱਤੋਂ ਮਾਲ ਨੂੰ ਨਿੰਦੀ ਜਾਣਗੀਆਂ, ਅਖੇ ਤੇਰਾ ਮਾਲ ਮਾੜਾ ਸੀ। ਲੈ ਓਏ, ਪੈਂਤੀ ਚਾਲੀ ਹਜ਼ਾਰ ਦੀ ਸ਼ਾਂਪ ਸੀ ਜਿਹੜੀ ਪੰਜ ਹਜ਼ਾਰ ਚ ਕੱਟ ਲਈ। ਅੱਜ ਆਇਆ ਸਵਾਦ ਮਾਲ ਵੇਚਣ ਦਾ।
ਰੀਤ, ਓ ਰੀਤ, ਰੀਤ, ਕੀ ਹੋ ਗਿਆ?
ਨਹੀਂ, ਕੁਛ ਨਹੀਂ। ਆ ਗਏ ਤੁਸੀਂ?
ਮੈਂ ਤਾਂ ਆ ਗਿਆ, ਪਰ ਆਹ ਆਹ
ਤੁਸੀਂ ਇਹ ਤਾਂ ਪਤਾ ਨਹੀਂ ਕੌਣ ਆ, ਗਗਨ ਦੀ ਸਹੇਲੀ ਆ।
ਓਏ ਜਾਣਦਾ ਤਾਂ ਮੈਂ ਇਹਨਾਂ ਨੂੰ ਹੈਗਾ, ਪਰ ਇਹ ਐਂ ਕਾਹਤੋਂ ਪਏ ਆ?
ਇਹ ਕੀ ਨਾਂ ਸੀ, ਮੈਨੂੰ ਤਾਂ ਭੁੱਲ ਨੇਹਾ, ਨੇਹਾ, ਨੇਹਾ।
ਨੇਹਾ, ਇਹਨਾਂ ਦਾ ਨਾਂ ਨੇਹਾ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ। ਕੀ ਹੋ ਗਿਆ? ਤੁਸੀਂ ਐਂ ਜੇ ਕਾਹਤੋਂ ਹੋਏ ਪਏ ਆ?
ਉਹ ਕੁਛ ਨਹੀਂ, ਮੈਂ ਤਾਂ ਉੱਪਰ ਬੈਠੀ ਸੀਗੀ ਆ ਕੇ।
ਸਿਹਤ ਤਾਂ ਠੀਕ ਹੈ ਤੇਰੀ?
ਨਹੀਂ ਨਹੀਂ, ਮੈਂ ਠੀਕ ਆ। ਤੇ ਇਹ ਤਾਂ ਗਗਨ ਨੂੰ ਪੁੱਛਣ ਆਈ ਸੀਗੀ, ਫਿਰ ਅਸੀਂ ਗੱਲਾਂ ਮਾਰਨ ਲੱਗ ਗਈਆਂ। ਉਹ ਐਵੇਂ ਹੋ ਗਿਆ ਕਿ ਜਿਹੜੀ ਇਹਦੀ ਵੱਡੀ ਭੈਣ ਸੀ, ਉਹ ਮੇਰੇ ਨਾਲ ਪੜ੍ਹਦੀ ਸੀਗੀ, ਤਾਂ ਕਰਕੇ ਅਸੀਂ ਗੱਲਾਂ ਮਾਰਦੀ ਮਾਰਦੀ ਪਤਾ ਨਹੀਂ ਕਿਹੜੇ ਵੇਲੇ ਉਹਦੇ ਹੱਥ ਲੱਗ ਗਈ।
ਅੱਛਾ। ਉਹ ਅੱਛਾ।
ਤੁਸੀਂ ਤਾਂ ਥਾਣੇ 'ਚ ਗਏ ਸੀਗੇ।
ਉਹ ਨਹੀਂ ਨਹੀਂ, ਥਾਣੇ ਤਾਂ ਮੈਂ ਜਾਣਾ ਸੀਗਾ, ਤੈਨੂੰ ਮੈਂ ਦੱਸ ਕੇ ਤਾਂ ਗਿਆ ਸੀਗਾ ਵੀ ਮੈਂ ਉਹਨੂੰ ਗਗਨ ਨੂੰ ਉਤਾਰ ਕੇ ਥਾਣੇ ਜਾਊਂਗਾ, ਪਰ ਇੱਕ ਫਾਈਲ ਘਰੇ ਰਹਿ ਗਈ ਸੀਗੀ, ਉਹ ਲੈਣ ਆਇਆ ਸੀ ਮੈਂ ਤਾਂ।
ਅੱਛਾ।
ਚੱਲ ਚੰਗਾ, ਮੈਂ ਫੇਰ ਆਉਂ, ਚੰਗਾ।
ਹਾਂ।
ਬਹਿ ਜਾ, ਕੋਈ ਨਾ, ਚਾਹ ਪੀ ਕੇ ਜਾਈ।
ਰੀਤ, ਤੈਨੂੰ ਮੈਂ ਇੱਕ ਗੱਲ ਦੱਸਾਂ?
ਹਾਂਜੀ।
ਤੈਨੂੰ ਆਪ ਨੂੰ ਪਤਾ ਹੈ ਵੀ ਤੂੰ ਆਹ ਨਸ਼ੇ ਦੀ ਦਲਦਲ ਚੋਂ ਕਿਵੇਂ ਬਾਹਰ ਨਿਕਲੀ ਹੈਗੀ। ਤੂੰ ਆਹ ਕੁੜੀ ਨਾਲ ਨਾ ਜ਼ਿਆਦਾ ਰਿਹਾ ਕਰ, ਜ਼ਿਆਦਾ ਤੈਨੂੰ ਬੋਲਚਾਲ ਰੱਖਣ ਦੀ ਲੋੜ ਨਹੀਂ ਹੈਗੀ।
ਮੈਂ ਤਾਂ ਉਹਨੂੰ ਜਾਣਦੀ ਵੀ ਨਹੀਂ ਹੈਗੀ।
ਪਰ ਮੈਂ ਚੰਗੀ ਤਰ੍ਹਾਂ ਜਾਣਦਾ, ਇਹ ਕੁੜੀ ਵੀ ਕੋਈ ਬਾਹਲੀ ਸਹੀ ਨਹੀਂ ਹੈਗੀ।
ਉਹ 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 ਤਾਂ ਨਾ ਗਗਨ ਨੂੰ ਪੁੱਛਣ ਆਈ ਸੀ, ਉਹਦੀ ਭੈਣ ਜਿਹੜੀ ਅਮਨ ਮੇਰੇ ਨਾਲ ਪੜ੍ਹਦੀ ਸੀ, ਐਵੇਂ ਮੈਂ ਗੱਲ ਛੇੜ ਲਈ, ਉਹ ਤਾਂ ਕਰਕੇ ਗੱਲਾਂ ਮਾਰਦੀ ਮਾਰਦੀ ਪਤਾ ਨਹੀਂ ਮੇਰਾ ਨਾ ਸਿਰ ਜਿਹਾ ਦੁਖੀ ਜਾਂਦਾ ਸੀ, ਭਾਰੀ ਭਾਰੀ ਹੋਇਆ ਪਿਆ ਅੱਜ।
ਤੂੰ ਮੈਨੂੰ ਦੱਸ ਦੇਣਾ ਸੀਗਾ, ਮੈਂ ਆਉਣ ਲੱਗਿਆ ਦਵਾਈ ਲਿਆਉਂਦਾ, ਜੇ ਕੋਈ ਘਰੇ ਹੈਗੀ ਸੀ ਤਾਂ ਉਹ ਲੈ ਲੈਣੀ ਸੀ। ਮੈਂ ਤਾਂ ਗਗਨ ਨੂੰ ਵੀ ਪਹਿਲਾਂ ਕਿਹਾ ਹੋਇਆ ਚੰਗੀ ਤਰ੍ਹਾਂ ਵੀ ਇਹ ਕੁੜੀ ਨਾਲ ਜ਼ਿਆਦਾ ਨਹੀਂ ਰਹਿਣਾ ਗਾ ਤੈਂ।
ਮੈਂ ਗੋਲੀ ਮੈਂ ਤਾਂ ਗੋਲੀ ਲੈ ਕੇ ਉੱਤੇ ਆ ਕੇ ਬੈਠੀ ਸੀ, ਉੱਥੇ ਬਾਹਰੇ ਮੰਜਾ ਡਾਹੀ ਪਈ ਸੀ ਧੁੱਪੇ। ਮੈਂ ਕਿਹਾ ਚੱਲ ਇੱਥੋਂ ਨਾਲੇ ਉਹ ਗੇਟ ਤੇ ਨਿਗਾਹ ਰਹਿੰਦੀ ਆ, ਫਿਰ ਗਰਮੀ ਜਿਹੀ ਲੱਗਣ ਲੱਗ ਗਈ, ਉੱਠ ਕੇ ਉਰੇ ਆ ਗਈਆਂ ਗੱਲਾਂ ਮਾਰਦੀ ਮਾਰਦੀਆਂ।
ਉਹ ਚੱਲ ਕੋਈ ਨਾ, ਅੱਗੇ ਤੋਂ ਮੈਂ ਐਂ ਕਰਿਆ ਕਰੂੰਗਾ, ਜਾਣ ਲੱਗਿਆ ਨਾ ਬਾਹਰੋਂ ਲੋਕ ਲਾ ਜਾਇਆ ਕਰੂੰਗਾ।
ਨਾ ਨਾ, ਬਾਹਰੋਂ ਲੋਕ ਲਾ ਕੇ ਜਾਣ ਦੀ ਕੀ ਲੋੜ ਆ? ਤੁਸੀਂ
ਉਹ ਐਂ ਆ, ਕਈ ਵਾਰੀ ਕੋਈ ਘਰੇ ਆ ਜਾਂਦਾ ਹੁੰਦਾ, ਜਿਵੇਂ ਲੈ ਹੁਣ ਆਹ ਆ ਗਈ, ਬਾਹਰੋਂ ਲੋਕ ਲੱਗਿਆ ਦੇਖ ਕੇ ਮੁੜ ਤਾਂ ਜਾਊਗੀ, ਹੋਰ ਇੱਥੇ ਆਪਣੇ ਆਉਣਾ ਕੀ ਨਹੀਂ ਹੈਗਾ।
ਹਮ, ਨਹੀਂ ਕੋਈ ਨਾ, ਮੈਂ ਅੰਦਰੋਂ ਹੀ ਗੇਟ ਬੰਦ ਕਰਕੇ ਨਾ ਉਹ ਅੰਦਰ ਚਾਬੀ ਸੰਭਾਲ ਕੇ ਰੱਖ ਲਿਆ ਕਰੂੰਗੀ।
ਚੱਲ ਕੋਈ ਨਾ, ਅੱਗੇ ਤੋਂ ਧਿਆਨ ਰੱਖਿਆ ਕਰੀ। ਜੇ ਕੁੜੀ ਆਵੇ ਵੀ ਤਾਂ ਮਾੜੀ ਮੋਟੀ ਗੱਲਬਾਤ ਕਰਕੇ ਵਾਪਸ ਭੇਜ ਦਿਆ ਕਰ, ਕੋਈ ਜ਼ਿਆਦਾ ਇਹਦੇ ਨਾਲ ਖੁੱਲਣ ਦੀ ਲੋੜ ਨਹੀਂ ਹੈਗੀ, ਠੀਕ ਹੈ?
ਨਹੀਂ, ਉਹਨੂੰ ਮੈਂ ਕਹਿਤਾ ਸੀ ਵੈਸੇ ਤਾਂ, ਮੈਂ ਕਿਹਾ ਵੀ ਉਹ ਗਗਨ ਤਾਂ ਇੱਕ ਮਹੀਨੇ ਬਾਅਦ ਆਊਗੀ।
ਹਾਂ, ਤੈਨੂੰ ਪਤਾ ਹੈਗਾ, ਉਹਦੀ ਤਾਂ ਹੁਣ ਟ੍ਰੇਨਿੰਗ ਸਟਾਰਟ ਹੋ ਗਈ, ਇੱਕ ਮਹੀਨੇ ਤੋਂ ਐ ਨਹੀਂ ਪਤਾ ਉੱਪਰ ਟਾਈਮ ਲੱਗ ਜੇ ਉਹਨੂੰ, ਕੋਈ ਪਤਾ ਨਹੀਂ ਗਾ। ਨਾਲੇ ਤੇਰਾ ਵੀ ਮੈਂ ਵੇਖਦਾ ਹੈਗਾ, ਕਰਦਾ ਕੋਈ ਨਾ ਕੋਈ ਗੱਲ, ਫਿਰ ਤੈਨੂੰ ਉੱਥੇ ਵਾਪਸ ਭੇਜ ਦੂੰਗਾ ਮੈਂ।
ਕਿੱਥੇ?
ਤੇਰੇ ਸਹੁਰੇ ਘਰੇ।
ਨਾ ਨਾ, ਮੈਂ ਨਹੀਂ ਉੱਥੇ ਜਾਣਾ। ਮੈਂ ਤੁਹਾਨੂੰ ਕਿੰਨੇ ਵਾਰ ਤਾਂ ਕਿਹਾ, ਵੀ ਜੇ ਤੁਹਾਨੂੰ ਮੈਂ ਬੋਝ ਲੱਗਦੀ ਹਾਂ ਤਾਂ ਮੈਂ ਆਪੇ ਹੀ ਚਲੀ ਜਾਂਦੀ ਹਾਂ ਇੱਥੋਂ, ਪਰ ਮੈਂ ਸਹੁਰੇ ਨਹੀਂ ਜਾਣਾ।
ਉਹ ਬੋਝ ਲੱਗਣਾ ਉਹ ਬੋਝ ਲੱਗਣ ਵਾਲੀ ਗੱਲ ਨਹੀਂ ਹੈਗੀ। ਅੱਜ ਦਾ ਤੇਰਾ ਉੱਥੇ ਪਰਿਵਾਰ ਹੈਗਾ, ਪਰ ਜੇ ਜ਼ਿਆਦਾ ਟਾਈਮ ਤੈਨੂੰ ਮੈਂ ਇੱਥੇ ਰੱਖਿਆ, ਕੱਲ ਨੂੰ ਐ ਨਹੀਂ ਪਤਾ ਤੇਰੇ ਘਰ ਵਾਲਾ ਹੀ ਮੇਰੇ ਬਾਰੇ ਕੁਝ ਗਲਤ ਸੋਚ ਕੇ ਬਹਿ ਜੇ।
ਕੋਈ ਨਾ, ਮੈਂ ਹੈਗੀ ਆ ਨਾ, ਮੈਨੂੰ ਪਤਾ ਗਲਤ ਆ ਕੁਛ ਕਿ ਨਹੀਂ। ਨਾਲੇ ਕਹਿਣ ਵਾਲਿਆਂ ਨੇ ਤਾਂ ਕਹੀ ਜਾਣਾ ਹੁੰਦਾ ਗਾ।
ਚੱਲ ਠੀਕ ਹੈ, ਮੈਂ ਐਂ ਕਰਦਾ, ਮੈਂ ਫਾਈਲ ਲੈ ਕੇ ਜਾਣਾ ਹੈਗਾ ਤੇ ਬਾਹਰੋਂ ਆ ਜਾ, ਗੇਟ ਲਾ ਦੇ। ਆ ਜਾ।
ਬਚ ਗਈ ਅੱਜ ਤਾਂ, ਜੇ ਫੜੀ ਜਾਂਦੀ ਤਾਂ ਪਤਾ ਨਹੀਂ ਕੀ ਹੋਣਾ ਸੀ। ਅੱਗੇ ਵਾਸਤੇ ਅੰਦਰੋਂ ਲੋਕ ਲਾ ਕੇ ਬੈਠਿਆ ਕਰੂੰ।
ਆ ਗਿਆ ਪੁੱਤ?
ਹਾਂ ਡੈਡੀ।
ਕਿੱਧਰ ਆ ਗਈ ਤੂੰ?
ਉਹ ਸਹੇਲੀ ਘਰੇ। ਹੂੰ।
ਕਿਹੜੀ ਸਹੇਲੀ ਕੋਈ ਬਾਤ ਪੁੱਤ?
ਅ- ਗਗਨ ਡੈਡੀ।
ਉਹ ਮੁੰਡਾ ਜਿਹੜਾ ਪੁਲਿਸ 'ਚ ਲੱਗਿਆ ਵਾ?
ਹਾਂ, ਭਾਈ ਹੈ ਉਹਦਾ।
ਤੂੰ ਆਏਂ ਕਿਉਂ ਕਰੀ ਜਾਂਦੀ ਪੁੱਤ?
ਕੁਛ ਨਹੀਂ ਡੈਡੀ, ਉਹ ਉਹ ਤਾਂ ਐਵੇਂ ਇੱਥੇ ਕਾਜੀ ਹੁੰਦੀ ਸੀ।
ਕੋਈ ਗੱਲ ਆ ਤਾਂ ਪੁੱਤ ਦੱਸ ਦੇ ਮੈਨੂੰ।
ਨਾ, ਕੋਈ ਗੱਲ ਨਹੀਂ ਡੈਡੀ। ਚਾਹ
ਉਹ ਡੈਡੀ ਭਾਈ ਡਰ ਲੱਗਦਾ, ਅੱਗੇ ਤਾਂ ਅਗਲਾ ਕਹਿੰਦੇ ਸੀ ਕਿ ਪੁੱਤ ਕਰ ਲੋ ਤੇ ਤੇ ਮੈਂ ਤੈਨੂੰ ਮੈਂ ਗੱਲ ਦੱਸਣੀ ਭੁੱਲ ਗਿਆ ਕਿ ਫੇਰ ਤੂੰ ਮੈਨੂੰ ਫੇਰ ਤੂੰ ਮੇਰੇ ਲੜ ਪੈਂਦੀ ਆ।
ਹਾਂ।
ਬਾਪੂ ਤੂੰ ਮੈਨੂੰ ਗਿਆਨ ਦਿੰਦਾ ਤੇ ਫਿਰ ਜੇ ਮੈਂ ਹੁਣ ਤੈਨੂੰ ਕਹਿਣਾ ਤਾਂ ਵੀ ਮਰਦਾ, ਜੇ ਨਹੀਂ ਕਹਿਣਾ ਤਾਂ ਵੀ ਮਰਦਾ।
ਕੀ?
ਕੱਲ ਮੈਂ ਪਿੱਛੇ ਕੰਮ ਤੇ ਗਿਆ ਸੀਗਾ ਕਿਸੇ ਬੰਦੇ ਕੋਲੇ, ਤੇ ਗਾਹਾਂ ਉਹਨਾਂ ਦੇ ਰਿਸ਼ਤੇਦਾਰੀ 'ਚ ਰੌਲਾ ਪਈ ਜਾਵੇ, ਉਹਨਾਂ ਦੇ ਗਾਹਾਂ ਕੁੜੀ ਚਿੱਟਾ ਲਾਉਂਦੀ ਸੀਗੀ।
ਹੂੰ ਹੂੰ
ਕੁੜੀ, ਨਵੀਂ ਗੱਲ ਸੁਣ ਲਾ, ਕੁੜੀ।
ਹਾਂ।
ਅੱਜ ਕੱਲ੍ਹ ਹੈਰਾਨ ਮੈਂ ਆਖਣ ਲੱਗਾ ਕੋਈ ਨਹੀਂ ਭਾਈ, ਸਾਡੇ ਤਾਂ ਮੇਰੇ ਆਪ ਦੇ ਧੀ ਆ ਕਿਤੇ, ਮੈਂ ਕਿਹਾ ਰਾਹ ਵੀ ਨਹੀਂ ਪੈਂਦਾ ਇਹ। ਦੇਖ ਪੁੱਤ, ਦੁੱਖ ਨਹੀਂ ਹੁੰਦਾ ਵੀ ਜਿਹੜੇ ਜੇ ਕੁੜੀਆਂ ਹੀ ਆ ਕੇ ਕੰਮ ਕਰਨ ਲੱਗ ਗਈਆਂ ਫੇਰ ਕੀ ਬਣੂਗਾ? ਫਿਰ ਤਾਂ ਆਪਣਾ ਪੰਜਾਬ ਪਿ- ਪਿੱਛੇ ਪਊ ਪਊ। ਅੱਜ ਕੱਲ੍ਹ ਤਾਂ ਪਹਿਲਾਂ ਮੁੰਡੇ ਨਹੀਂ ਹਟਦੇ ਸੀਗੇ, ਹੁਣ ਕਹਿੰਦੇ ਕਿ ਕੁੜੀਆਂ ਵੀ ਲੱਗ ਗਈਆਂ। ਜੇ ਕੁੜੀਆਂ ਹੀ ਚਿੱਟੇ ਚ ਲੱਗ ਗਈਆਂ ਫਿਰ ਕੱਲ੍ਹ ਨੂੰ ਕਿਹੜਾ ਵਿਆਹ ਹੋਊਗਾ ਕਿਹੜੇ ਨੂੰ, ਤਾਂ ਹੀ ਲੋਕਾਂ ਦੇ ਤਲਾਕ ਹੋ ਜਾਂਦੇ।
ਮਾੜੀ ਗੱਲ ਆ।
ਉਹਦੇ ਮਾਂ ਪਿਓ ਨੇ ਘੱਟੋ ਘੱਟ ਚਾਲੀ ਲੱਖ ਰੁਪਏ ਲਾਇਆ ਸੀਗਾ, ਚੰਗੇ ਘਰੇ ਵਿਆਹੀ ਸੀਗੀ ਤੇ ਹੁਣ ਤਲਾਕ ਹੋਣ ਤੇ ਹੋ ਗਿਆ। ਉਹ ਕਹਿੰਦੇ ਅਸੀਂ ਕੀ ਕਰਨਾ ਗਾ ਭਾਈ ਜਦੋਂ ਚਿੱਟਾ ਲਾਉਂਦੀ ਆ।
ਫਿਰ ਡੈਡੀ ਨੂੰ ਪਤਾ ਸੀ, ਫਿਰ ਵਿਆਹ ਕਾਹਤੋਂ ਕਰਤਾ ਉਹਨਾਂ ਨੇ?
ਕਿਹਨੇ? ਉਹ ਭਾਈ ਪਹਿਲਾਂ ਮਾਂ ਪਿਓ ਨੂੰ ਪਤਾ ਹੀ ਨਹੀਂ ਲੱਗਿਆ, ਬਾਹਰ ਰਹਿੰਦੀ ਸੀ, ਪੜ੍ਹਦੀ ਸੀਗੀ, ਜਦੋਂ ਆਈ ਕਾਲਜ ਚੋਂ ਵਿਆਹ ਕੇ ਤੋਰਤਾ ਆ, ਹੁਣ ਦਸ ਦਿਨਾਂ ਚ ਕੀ ਪਤਾ ਲੱਗਦਾ ਕੀ ਕਰਦੀ, ਨਹੀਂ ਪਤਾ ਲੱਗਿਆ ਕਿਤੇ। ਜੇ ਧੀ ਪੁੱਤ ਕੋਲੇ ਰਹੋ ਫੇਰ ਹੀ ਪਤਾ ਲੱਗੂ।
ਹੂੰ।
ਉਹੀ ਤੈਨੂੰ ਮੈਂ ਸਮਝਾਉਣਾ ਪੁੱਤ, ਕਿਤੇ ਮਾੜੀ ਸੰਗਤ ਨਾ ਕਰਨੀ ਕਿਸੇ ਦੀ।
ਨਾ ਡੈਡੀ ਤੈਨੂੰ।
ਮੇਰੀ ਤਾਂ ਤੂੰ ਹੀ ਆ, ਜੇ ਕੱਲ ਨੂੰ ਤੂੰ ਹੋਵੇ ਮੈਂ ਤਾਂ ਜੀ ਜਿਉਂਦੇ ਜੀ ਮਰ ਜਾਊਂਗਾ।
ਕੋਈ ਨੀ ਡੈਡੀ, ਕੋਈ ਨੀ। ਚੱਲ ਪੈ ਡੈਡੀ ਤੂੰ, ਕੋਈ ਨੀ।
ਪੁੱਤ ਮੈਂ ਤਾਂ ਪਾਈ ਜਾਊਂਗਾ, ਮੈਂ ਪਿਓ ਨੂੰ ਕਿੱਥੇ ਨੀਂਦ ਆਉਂਦੀ ਆ? ਜੇ ਤੇਰੀ ਮਾਂ ਹੁੰਦੀ ਗੱਲ ਕੁਛ ਹੋਰ ਸੀਗੀ।
ਉਹ ਚੰਗਾ ਡੈਡੀ।
ਲੱਗ ਗਈ ਬਸ, ਤੈਨੂੰ ਚੰਗਾ ਕਹਿਣੀ, ਹੁਣ ਗਿਆਨ ਨਾ ਦੀ, ਬਸ ਆਹੀ ਗੱਲ ਆ।
ਸੁਣ ਲਿਆ ਨਾ ਇੰਨਾ ਟਾਈਮ ਲੈਕਚਰ ਮੈਂ ਬਹੁਤ ਆ।
ਪੁੱਤ ਮੈਂ ਲੈਕਚਰ ਨਹੀਂ ਦਿੰਦਾ ਕੋਈ, ਮੈਂ ਲੈਕਚਰ ਆ ਨਹੀਂ ਤੈਨੂੰ ਜਿਹੜੇ ਲੈ ਲੈਕਚਰ ਦਿੰਦਾ ਗਾ।
ਨਹੀਂ।
ਹੁਣ ਤੂੰ ਐਂ ਦੱਸ ਪੁੱਤ, ਜੇ ਮੈਂ ਤੈਨੂੰ ਨਾ ਕਹੂੰ ਫਿਰ ਕਿਹਨੂੰ ਕਹੂੰਗਾ?
ਹਾਂ।
ਆ ਪੁੱਤ ਤੂੰ ਕੋਈ ਗੋਲੀਆਂ ਭੁੱਲ ਜਾਂਦੀ ਐ।
ਉਹ ਡੈਡੀ, ਊਂ ਦੇਖੀ ਆ ਗੋਲੀ ਵੀ ਕਿਤੇ ਊਂ ਤਾਂ ਨੀ ਐਕਸਪਾਇਰ ਹੋਈ ਪਈ ਯਾਰ।
ਚੱਲ ਪੁੱਤ ਤੂੰ ਦੇਖੀ ਦੇਖਾਂ ਆਈ ਤੇ ਫਿਰ ਧੀਆਂ ਦਾ ਹੁੰਦਾ ਤੇ ਤੂੰ ਮੇਰਾ ਕਿੰਨਾ ਫਿਕਰ ਕਰਦੀ ਐ ਵੀ ਕਿਤੇ ਮੇਰਾ ਪਿਓ ਡੇਟ ਰੰਗੀ ਗੋਲੀਆਂ ਨਾ ਲੈ ਜੇ। ਆਹੀਂ ਤਾਂ ਤਾਂ ਹੀ ਤਾਂ ਧੀਆਂ ਤੇ ਮਾਣ ਹੁੰਦਾ ਹੈਗਾ। ਬਸ ਤੂੰ ਮੇਰਾ ਆਈ ਮਾਣ ਬਣਾ ਕੇ ਰੱਖੀ।
ਆਹੋ ਡੈਡੀ, ਚੱਲ ਆ ਵੀ ਚੰਗਾ ਡੈਡੀ ਦਵਾਈ ਚੰਗਾ ਪੈ ਜਾ ਚੰਗਾ ਤੂੰ।
ਨਾ ਠੀਕ ਹੈ ਪੁੱਤ।
ਵਾਹਿਗੁਰੂ ਮਿਹਰ ਰੱਖੇ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਅੱਗੇ ਤਾਂ ਅਗਲਾ ਹੀ ਕਹਿੰਦਾ ਸੀਗਾ ਇਹਦਾ ਪੁੱਤ ਨਸ਼ੇ ਦੇ ਲੱਗ ਗਏ, ਨਸ਼ਿਆਂ ਦਾ ਧੀ ਦੇ ਦੀ। ਮੈਂ ਤਾਂ ਕੱਲ੍ਹ ਦਾ ਦੇਖ ਕੇ ਨਾ ਉਹ ਗੱਲ ਨੂੰ ਮੇਰੇ ਤਾਂ ਦਿਲ 'ਚ ਗੱਲ ਆਈ ਜਾਂਦੀ ਹੈ ਵੀ ਕੁੜੀਆਂ ਵੀ ਨਸ਼ੇ ਕਰਨ ਲੱਗ ਗਈ। ਪਹਿਲੀ ਵਾਰ ਗੱਲ ਸੁਣੀ ਹੈ। ਪਹਿਲਾਂ ਆਹ ਤਾਂ ਗੱਲ ਸੁਣੀ ਸੀ ਵੀ ਕਾਲਜਾਂ ਕੋਲਜਾਂ ਚ ਲਾਉਂਦੀਆਂ, ਆਹ ਤਾਂ ਕਮਾਲ ਹੀ ਹੋ ਗਈ ਗੱਲ। ਜੇ ਕੁੜੀਆਂ ਨਸ਼ੇ ਲਾਉਣ ਲੱਗ ਗਈ, ਆਪਣੇ ਪੰਜਾਬ ਦਾ ਕੀ ਬਣੂਗਾ? ਇਹਦਾ ਕੁਛ ਨਾ ਕੁਛ ਕਰਨਾ ਪਊਗਾ। ਅੱਗੇ ਤਾਂ ਮੈਂ ਤਾਂ ਨਿੱਬ ਰੱਖ ਨਹੀਂ ਸਕਦਾ ਸੀਗਾ, ਪਰ ਮੇਰੀ ਧੀ ਕਿਹੜਾ ਲਾਉਂਦੀ ਹੈ? ਮੈਂ ਐਵੇਂ ਡਰੀ ਜਾਂਦਾ। ਉਹ ਮੇਰੀ ਧੀ ਤਾਂ ਨਹੀਂ ਲਾਉਂਦੀ, ਹੋਰ ਦੀ ਧੀ ਤਾਂ ਲਾਉਂਦੀ, ਉਹਦਾ ਦੁੱਖ ਹੈਗਾ। ਇਹ ਤਾਂ ਕੁਛ ਨਾ ਕੁਛ ਕਰਨਾ ਪਊਗਾ। ਅੱਜ ਸਰਪੰਚ ਕੋਲ ਵੀ ਜਾ ਕੇ ਆਊਂਗਾ, ਉਹਨੂੰ ਵੀ ਕਹੂੰਗਾ ਭਾਈ ਕੁਛ ਨਾ ਕੁਛ ਕਰ, ਆਪ ਚਿੱਟਾ ਕੇ ਹਿਸਾਬ ਨਾਲ ਬੰਦ ਕਰ। ਡਰ ਲੱਗਦਾ ਭਾਈ, ਜੇ ਆਪਦਾ ਚੱਲ ਮੇਰੇ ਆਪ ਦੀ ਤਾਂ ਨਹੀਂ, ਹੋਰ ਦੀ ਤਾਂ ਲਾਉਂਦੀ ਹੋ, ਉਹ ਵੀ ਮੇਰੀ ਧੀ ਹੈ। ਚੱਲ ਕੋਈ ਗੱਲ ਗੱਲ ਜ਼ਰੂਰ ਕਰੂੰਗਾ ਕਿਸੇ ਨਾ ਕਿਸੇ ਨਾਲ। ਦਾ ਡਰ ਬੜਾ ਲੱਗਦਾ ਭਰਾਵਾ, ਕਹਿੰਦੇ ਘਰ ਪੱਟੇ ਜਾਂਦੇ ਆ। ਜੇ ਪੁੱਤ ਹੋਵੇ ਧੀ ਹੋਵੇ, ਨਸ਼ਾ ਤਾਂ ਮਾੜੀ ਮਾੜਾ। ਹੇ ਵਾਹਿਗੁਰੂ।
ਜਨਾਬ, ਮੇਰੀ ਗੱਲ ਸੁਣੋ ਜੀ।
ਹਾਂ ਦੀਪ, ਦੱਸ।
ਸਰ, ਮੈਂ ਕਹਿਣਾ ਵੀ ਮੈਂ ਤੁਹਾਡੇ ਨਾਲ ਉਹ ਕੰਮ ਜਾ ਨਹੀਂ ਸਕਦਾ, ਮੇਰੀ ਕੋਈ ਮਜਬੂਰੀ ਆ। ਪਤਾ ਕੀ ਗੱਲ ਹੈ ਜੀ?
ਉਹ ਕੋਈ ਗੱਲ ਨਹੀਂ ਦੀਪ, ਮੈਂ ਤਾਂ ਤੈਨੂੰ ਆਪ ਹੀ ਕਹਿਣ ਲੱਗਿਆ ਸੀਗਾ ਵੀ ਤੂੰ ਮੇਰੇ ਨਾਲ ਨਹੀਂ ਜਾਣਾ, ਜਾਊਂਗਾ ਤਾਂ ਉੱਥੇ ਮੈਂ ਇਕੱਲਾ ਹੀ। ਪਰ ਇੱਕ ਗੱਲ ਦਾ ਧਿਆਨ ਰੱਖੀ, ਜਦੋਂ ਮੈਂ ਉੱਥੇ ਗਿਆ ਥਾਣੇ 'ਚ ਇਹ ਗੱਲ ਦਾ ਕਿਸੇ ਨੂੰ ਪਤਾ ਨਾ ਹੋਵੇ ਵੀ ਮੈਂ ਚੱਲਿਆ ਉੱਥੇ।
ਉਹ ਨਹੀਂ ਨਹੀਂ ਜਨਾਬ, ਕਿਹੜੀਆਂ ਗੱਲਾਂ ਕਰ ਰਹੇ ਤੁਸੀਂ? ਨਾਲੇ ਮਹਿਲਾ ਮੈਂ ਕਿਉਂ ਦੱਸੂਗਾ ਉੱਥੇ?
ਉਹ ਦੀਪ, ਤੂੰ ਤਾਂ ਨਹੀਂ ਦੱਸਦਾ, ਪਰ ਤੈਨੂੰ ਪਤਾ ਹੈ ਥਾਣੇ ਦੇ ਵਿੱਚ ਸਾਰੇ ਆਪਣੇ ਨਾਲ ਦੇ ਨਹੀਂ ਹੈਗੇਗੇ।
ਉਹ ਜਨਾਬ, ਮੈਨੂੰ ਵੀ ਪਤਾ ਗਾ ਵੀ ਬੰਦੇ ਕੌਣ ਨੇ, ਪਰ ਆਪਾਂ ਦੱਸ ਨਹੀਂ ਸਕਦੇ ਕਿਉਂਕਿ ਆਪਣੇ 'ਤੇ ਕੋਈ ਨਾ ਕੋਈ ਐਕਸ਼ਨ ਆ ਜਾਊਗਾ।
ਬਸ ਠੀਕ ਹੈ, ਦੇਖਦਾ ਜੇ ਮੇਰਾ ਟਾਈਮ ਲੱਗਿਆ ਨਾ ਕਰਕੇ ਹੱਲ ਕੋਈ ਨਾ ਕੋਈ, ਤੇ ਐ ਨਹੀਂ ਪਤਾ ਮੈਂ ਅੱਜ ਸ਼ਾਮ ਨੂੰ ਜਾਵਾਂ ਉੱਥੇ।
ਠੀਕ ਹੈ ਜਨਾਬ।
ਸ਼ਾਮ ਦੇ ਟਾਈਮ ਤੇ ਤੈਨੂੰ ਪਤਾ ਹੈਗਾ ਉਹ ਬੇਗੌਰੇ ਹੋ ਗਏ ਹੋਣਗੇ ਵੀ ਕਿਹੜਾ ਕਿਸੇ ਨੇ ਆਉਣਾ ਹੈਗਾ।
ਜਨਾਬ, ਬਾਗ ਛੋੜਨ ਦਾ ਮੈਂ ਵੀ ਚੱਲਦਾ, ਪਰ ਮੇਰੇ ਘਰ ਵਾਲੀ ਦੇ ਨਾ ਬੱਚਾ ਹੋਣ ਵਾਲਾ, ਤੁਸੀਂ ਸਮਝ ਸਕਦੇ ਹੋ।
ਚੱਲ ਕੋਈ ਗੱਲ ਨਹੀਂ ਦੀਪ, ਪਰਿਵਾਰ ਵੀ ਜ਼ਰੂਰੀ ਹੈਗਾ, ਤੂੰ ਆਪਦੇ ਪਰਿਵਾਰ ਕੰਨੀ ਧਿਆਨ ਦੇ, ਉਧਰ ਤਾਂ ਮੈਂ ਆਪੇ ਵੇਖ ਲੂੰਗਾ।
ਠੀਕ ਆ ਸਰ, ਅਤੇ ਚੱਲੀਏ ਸਰ ਥਾਣੇ?
ਹਾਂ ਬਸ ਚੱਲਦੇ ਹਾਂ, ਆਪਣੇ ਜਾਣ ਦਾ ਟਾਈਮ ਹੀ ਹੈਗਾ।
ਆ ਜਾਓ ਜੀ।
ਆ ਜਾਓ, ਚਲਾ ਕੇ।